ਮੇਰਾ ਨਾਮ ਗੁਰਚਰਨ ਕੌਰ। ਇੱਥੇ ਆਪਣੇ ਵਧੀਆ ਦਵਾਈ ਮਿਲਦੀ ਹੈ ਸਾਨੂੰ, ਬੀ ਪੀ ਵੀ ਚੈੱਕ ਕਰਾਉਂਦੇ ਹਾਂ ਅਤੇ ਜਦੋਂ ਮਰਜ਼ੀ ਆਈਏ ਸਾਨੂੰ ਦਸ ਮਿੰਟਾਂ ਤੋਂ ਪਹਿਲਾਂ ਦਵਾਈ ਮਿਲ ਜਾਂਦੀ ਹੈ। ਬਹੁਤ ਇਹਦਾ ਸਾਨੂੰ ਫਾਇਦਾ ਹੋਇਆ ਉਰੇ ਖੋਲ੍ਹਣ ਦਾ। ਅਤੇ ਹੋਰ ਕੋਈ ਸੱਟ ਫੇਟ ਵੱਜੇ, ਉਹ ਵੀ ਦਵਾਈ ਸਾਰੀ ਬੀ ਪੀ ਦੀ ਮਿਲਦੀ ਹੈ। ਕੋਈ ਦਿੱਕਤ ਨਹੀਂ ਸਾਨੂੰ ਇੱਥੇ, ਜਦੋਂ ਮਰਜ਼ੀ ਆਈਏ। ਵਧੀਆ ਸਟਾਫ ਹੈ ਇੱਥੇ ਦਾ, ਦਿੱਕਤ ਨਹੀਂ ਹੈਗੀ ਵੀ ਕੋਈ, ਵਧੀਆ ਮਿੱਠਤ ਨਾਲ ਬੋਲਦੇ ਨੇ ਅਤੇ ਇਹਦੇ ਵਿੱਚ ਸਾਰੇ ਟੈਸਟ ਹੁੰਦੇ ਨੇ, ਦਵਾਈ ਵੀ ਸਾਰੀ ਉਰੋਂ ਹੀ ਮਿਲਦੀ ਹੈਗੀ, ਕੋਈ ਬਾਹਰ ਨਹੀਂ ਜਾਣਾ ਪੈਂਦਾ ਹੈਗਾ। ਜਿੰਨੀ ਵੀ ਦਵਾਈ ਹੈ ਉਰੇ ਹੀ ਮਿਲਦੀ ਹੈ ਸਾਨੂੰ। ਨਾ ਖੱਜਲ ਖੁਆਰ, ਕੋਈ ਉਰੇ ਦਿੱਕਤ ਨਹੀਂ ਹੈਗੀ, ਦਸ ਮਿੰਟਾਂ 'ਚ ਸਾਨੂੰ ਦਵਾਈ ਮਿਲ ਜਾਂਦੀ ਹੈ। ਗਰੀਬ ਗਰੂਬਿਆਂ ਨੂੰ ਬਹੁਤ ਫਾਇਦਾ ਹੋਇਆ ਹੈਗਾ। ਜਿਹੜਾ ਐਡੀ ਦੂਰੋਂ ਚੱਲ ਕੇ ਜਾਂਦੇ ਤੇ ਨਹੀਂ ਵੀ ਲੈਣ ਜੋਗੇ ਪੈਸੇ, ਉਹ ਵੀ ਅਗਲਾ ਉਰੇ ਆ ਕੇ ਆਪਦਾ ਦਵਾਈ ਤਾਂ ਲੈ ਜਾਂਦਾ। ਕੋਈ ਵੀ ਦਿੱਕਤ ਨਹੀਂ ਹੈਗੀ, ਬਹੁਤ ਵਧੀਆ ਜਿਹੜਾ ਭਗਵੰਤ ਮਾਨ ਨੇ ਉਰੇ ਕਰਿਆ।
ਲਾਜਵੰਤੀ ਬੋਲਦੀ ਹਾਂ ਜੀ। ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਹੋ ਰਹੇ ਜੀ, ਬਹੁਤ ਵਧੀਆ ਦਵਾਈ ਮਿਲ ਜਾਂਦੀ ਹੈ, ਟੈਸਟ ਹੋ ਜਾਂਦੇ ਆ ਸਾਰੇ। ਸਾਨੂੰ ਦੂਰ ਜਾਣਾ ਪੈਂਦਾ ਸੀਗਾ, ਹੁਣ ਸਾਨੂੰ ਨੇੜੇ ਹੀ ਸਾਰੇ ਟੈਸਟ ਹੋ ਜਾਂਦੇ ਆ। ਸਭ ਨੂੰ ਬਹੁਤ ਫਾਇਦਾ, ਜਦ ਵੀ ਕੋਈ ਤਕਲੀਫ ਹੁੰਦੀ ਆ, ਅਸੀਂ ਫਟਾਫਟ ਆ ਜਾਂਦੇ ਆ ਜੀ। ਬਹੁਤ ਵਧੀਆ ਜੀ, ਬਹੁਤ ਅੱਛੇ ਆ, ਸਟਾਫ ਵੀ ਬਹੁਤ ਵਧੀਆ, ਦਵਾਈ ਵੀ ਬਹੁਤ ਵਧੀਆ ਹੈਗੀ ਆ। ਬਹੁਤ ਇੱਜ਼ਤ ਨਾਲ ਬੋਲਦੇ ਆ, ਪਿਆਰ ਨਾਲ ਬੋਲਦੇ ਆ। ਭਗਵੰਤ ਮਾਨ ਜੀ ਕਾ ਮੈਂ thank you ਕਰਨਾ ਚਾਹੁੰਦੀ ਹਾਂ ਜੀ। ਬਹੁਤ ਵਧੀਆ ਜੀ, ਬਹੁਤ ਅੱਛਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ। ਉਹਨਾਂ ਦੀ ਜਿਹੜੀ ਦਵਾਈ ਲਿਖਣੀ ਆ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਆ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।